ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਹਰ ਰਾਏਪੁਰ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਬਠਿੰਡਾ ਲੱਗਦਾ। ਗੋਨੇਆਣੇ ਤੋਂ ਬਾਜੇਖਾਨੇ ਰੋਡ ਦੇ ਉੱਪਰ ਜਿਹੜਾ ਦੋਸਤੋ ਇਹ ਪਿੰਡ ਹੈਗਾ ਹਰ ਰਾਏਪੁਰ, 5 ਕਿਲੋਮੀਟਰ ਦੀ ਦੂਰੀ ਆ ਗੋਨੇਆਣੇ ਸ਼ਹਿਰ ਦੀ। ਤੇ ਵੀਰ ਰਮਨਦੀਪ ਸਿੰਘ ਦੇ ਇਹ ਜਿਹੜੀ ਵਹਿੜ ਦੋਸਤੋ ਇੱਕ ਬਿਲਕੁਲ ਵਿਕਰੀ ਦੇ ਲਈ ਅਵੇਲੇਬਲ ਆ, ਵਿਕਾਊ ਆ। ਸੋ ਚਾਹਵਾਨ ਵੀਰ ਤੁਸੀਂ ਇਹ ਵਹਿੜ ਖਰੀਦ ਸਕਦੇ ਹੋ। ਜੇਕਰ ਦੋਸਤੋ ਇਸ ਵਹਿੜ ਦੀ ਆਪਾਂ ਇਨਫੋਰਮੇਸ਼ਨ ਦੀ ਡਿਟੇਲ ਦੀ ਗੱਲ ਕਰੀਏ ਤਾਂ ਪਹਿਲਾ ਸੂਆ ਜਿਹੜੀ ਦੋਸਤੋ ਇਹ ਵਹਿੜ ਸੂਣ ਜਾ ਰਹੀ ਆ। ਇੱਕ ਹਫਤਾ ਹਜੇ ਸਮਾਂ ਬਾਕੀ ਆ, ਇੱਕ ਹਫਤੇ ਤੋਂ ਹੋ ਸਕਦਾ ਵੀ ਦਿਨ ਇੱਕ ਤੋਂ ਉੱਪਰ ਵੀ ਲੈ ਕੇ ਜਾ ਸਕਦੀ ਆ। ਬਾਕੀ ਅਡਰ ਕੁਆਲਿਟੀ ਕਾਫੀ ਖੂਬਸੂਰਤ ਆ। ਕੱਦ ਕਾਠੀ ਦੀ ਜੇਕਰ ਦੋਸਤੋ ਆਪਾਂ ਗੱਲ ਕਰੀਏ ਤਾਂ ਬਹੁਤੇ ਵੱਡੇ ਕੱਦ ਕਾਠ ਦੀ ਵਹਿੜ ਨਹੀਂ ਗੀ ਤੇ ਨਾ ਹੀ ਬਹੁਤੇ ਛੋਟੇ ਆ। ਵਿਚਲਾ ਸਾਈਡ ਜਿਹੜੇ ਵਿਚਲਾ ਸਾਈਜ਼ ਆਪਾਂ ਕਹਿ ਲਈਏ ਮੀਡੀਅਮ ਹਾਈਟ ਦੀ ਜਿਹੜੀ ਦੋਸਤੋ ਇਹ ਵਹਿੜ ਆ, ਕਿਉਂਕਿ ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ ਤੇ ਇੱਕ ਮੰਨ ਕੇ ਤੁਸੀਂ ਆ ਸਕਦੇ ਹੋ, ਮੀਡੀਅਮ ਹਾਈਟ ਦੀ ਜਿਹੜੀ ਦੋਸਤੋ ਇਹ ਵਹਿੜ ਆ। ਤੇ ਬਿਲਕੁਲ ਪਹਿਲਾ ਸੂਆ ਪਲੂਣ ਵੱਛੀ ਸੂਣੀ ਆ। ਤੇ ਵੀਰ ਕਹਿੰਦਾ ਸੀ ਵੀ ਘੱਟੋ ਘੱਟ ਵੀ 20 ਲੀਟਰ ਤੋਂ ਪਲੱਸ ਇਸ ਵਹਿੜ ਦੀ ਜਿਹੜੀ ਉਮੀਦ ਕੀਤੀ ਜਾਂਦੀ ਹੈ, ਕਿਉਂਕਿ ਜਿਹੜਾ ਮਦਰ ਮਿਲਕ ਆ ਦੋਸਤੋ ਕਾਫੀ ਵਧੀਆ ਸੀਗਾ ਇਸ ਵਹਿੜ ਦਾ। ਰੇਟ ਭਾਅ ਪੜਤਾ ਦੋਸਤੋ 82,000 ਵੀਰ ਨੇ ਡਿਮਾਂਡ ਕੀਤੀ ਆ ਇਸ ਵੱਛੀ ਦੀ ਤੇ ਮੂੰਹੋਂ ਚਾਰ ਦੰਦ ਆ। ਬਾਕੀ ਆਪਣਾ ਨਿਰਣਾ, ਆਪਣਾ ਫੈਸਲਾ ਜਿਹੜਾ ਤੁਸੀਂ ਆਪਦੀ ਸੋਚ ਸਮਝ ਦੇ ਹਿਸਾਬ ਨਾਲ ਵੀ ਕੋਈ ਵੀ ਰੇਟ ਲਗਾ ਸਕਦਾ। ਬਾਕੀ ਓਨਰ ਮਾਲਕ ਨੇ ਆਪਣੀ ਜਿਹੜੀ ਡਿਮਾਂਡ ਵੀ ਰੱਖਣੀ ਹੁੰਦੀ ਆ ਦੋਸਤੋ, ਵਿੱਚੋਂ ਮਾਣ ਤਾਣ ਜਿਹੜਾ ਹੈਗਾ ਥੋੜ੍ਹਾ ਬਹੁਤਾ ਕੋਈ ਲੈਸ ਆ, ਉਹ ਮੌਕੇ ਤੇ ਜ਼ਰੂਰ ਕੀਤੀ ਜਾਊਗੀ। ਠੀਕ ਆ। ਬਾਕੀ ਸੋ ਚਾਹਵਾਨ ਵੀਰ ਤੁਸੀਂ ਪਿੰਡ ਵਿਜ਼ਿਟ ਕਰ ਸਕਦੇ ਹੋ, ਪਿੰਡ ਹਰ ਰਾਏਪੁਰ, ਠੀਕ ਆ ਜੀ, ਤਹਿਸੀਲ ਬਠਿੰਡਾ ਤੇ ਜ਼ਿਲ੍ਹਾ ਵੀ ਜਿਹੜਾ ਦੋਸਤੋ ਬਠਿੰਡਾ। ਬਾਕੀ ਵਹਿੜ ਖੂਬਸੂਰਤ ਆ, ਭਰਮੇ ਪਿੰਡੇ ਦੀ ਆ ਤੇ ਨਿੱਗਰ ਆ ਪੂਰੀ। ਅਡਰ ਦੀ ਕੁਆਲਿਟੀ ਜਿਹੜੀ ਆ ਦੋਸਤੋ ਕਾਫੀ ਵਧੀਆ, ਬਿਲਕੁਲ ਤੁਸੀਂ ਵੇਖੋਗੇ ਫਿਕਸ ਹੀ ਅਡਰ ਆ, ਬਿਲਕੁਲ ਐਨ ਪੱਟਾਂ ਦੇ ਸੰਨ ਦੇ ਵਿਚਕਾਰ ਆਪਾਂ ਫਿਕਸ ਅਡਰ ਦੀ ਜਿਹੜੀ ਕੁਆਲਿਟੀ ਆ ਉਹ ਦੇਖ ਰਹੇ ਆ। ਠੀਕ ਆ। ਬਾਕੀ ਆਹ ਫੇਸ ਕੁਆਲਿਟੀ ਜਿਹੜੀ ਆ ਤੁਸੀਂ ਜ਼ਰੂਰ ਦੇਖ ਸਕਦੇ ਹੋ। ਤੇ ਮਦਰ ਮਿਲਕ ਰਿਕਾਰਡ ਦੋਸਤੋ ਇੱਕ ਵਾਰੀ ਮੈਂ ਫੇਰ ਰਿਪੀਟ ਕਰ ਦਿੰਦਾ ਵੀ ਚੰਗਾ ਦੱਸਿਆ ਗਿਆ ਸੀਗਾ, ਉਸ ਮਦਰ ਦੀ ਜਿਹੜੀ ਦੋਸਤੋ ਇਹ ਬੱਚੀ ਆ। ਬਾਕੀ ਥਣ ਥੁਣ ਦਾ ਸਾਈਜ਼ ਆ ਤੁਸੀਂ ਚੈੱਕ ਕਰ ਸਕਦੇ ਹੋ ਵੀ ਕਾਫੀ ਖੂਬਸੂਰਤ ਥਣ ਦਾ ਸਾਈਜ਼ ਆ, ਬਿਲਕੁਲ ਮੁੱਠੀ ਵਾਲਾ ਹੱਥੀਂ ਚਵਾਈ ਵਾਲਾ ਥਣ ਲੱਗਾ ਵਹਿੜ ਦੇ। ਸੋ ਜ਼ਰੂਰ ਤੁਸੀਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ।